ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਨਾ ਦੋਸਤੋ ਆਹ VITUM-H ਬਾਰੇ ਰਹੂਗੀ।
ਕੀ ਇਹਦੇ ਵਿੱਚ ਹੁਣ ਨਵੇਂ ਤੱਤ ਪਾਏ ਆ, ਕੀ ਅਪਡੇਟ ਲੈ ਕੇ ਆਈ ਹੈ ਕੰਪਨੀ, ਪਹਿਲਾਂ ਵਾਲੇ ਨਾਲੋਂ ਵੀ ਬਹੁਤ ਸਿਰਾ ਬਣਾਇਆ।
ਟਨੀਟਾ ਕੰਪਨੀ ਦਾ, ਕਿਤੇ ਐ ਨਾ ਸਮਝੋ ਭਰਾ ਨੇ ਖਣੀ ਹਿੱਸਾ ਹੁੱਸਾ ਪਾ ਲਿਆ ਤਾਂ ਇਹਨਾਂ ਦੀ ਕੋਈ ਮਸ਼ਹੂਰੀ ਕਰੀ ਜਾਂਦਾ। ਵੀਰੇ ਆਪਣਾ ਪਸ਼ੂ ਪਾਲਕ ਵਾਲਾ ਕੰਮ ਆ, ਆਮ ਇੱਕ ਛੋਟੇ ਜਿਹੇ ਪਸ਼ੂ ਪਾਲਕ ਆ, ਜਿਹੜੀ ਨਵੀਂ ਚੀਜ਼ ਆਉਂਦੀ ਹੈ ਚਲੋ ਭਰਾਵਾਂ ਨੂੰ ਦੱਸਣ ਦਾ ਆਪਣਾ ਫਰਜ਼ ਆ। ਵਰਤਣਾ ਅੱਗੇ ਨਹੀਂ ਵਰਤਣਾ ਉਹ ਤੁਹਾਡੀ ਮਰਜ਼ੀ ਆ। ਆਜੋ ਇਹਦੇ ਬਾਰੇ ਗੱਲ ਕਰਦੇ ਆ, ਕਿਹੜੇ ਕਿਹੜੇ ਨਵੇਂ ਤੱਤ ਪਾਤੇ, ਪਸ਼ੂ ਨੂੰ ਕਿੰਨੀ ਡੋਜ਼ ਦੇਣੀ ਆ ਤੇ ਅਸਲੀ ਨਕਲੀ ਦੀ ਪਹਿਚਾਣ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ ਵੀਰੇ। ਹੁਣ ਸੱਜਣੋ ਜਿਹੜਾ ਆਇਆ ਇਹ VITUM-H ADVANCE, ਪਹਿਲਾਂ ਹੁੰਦਾ ਸੀ ਇਕੱਲਾ VITUM-H, silver ਦਾ ਲੀਟਰ ਸੀ ਤੇ ਉਹ ਇੰਨਾ ਜ਼ਿਆਦਾ ਵੀਰੇ ਇਹਨਾਂ ਦਾ ਮਸ਼ਹੂਰ ਹੋਇਆ ਸੀ ਤੇ ਉਹਦੇ ਨਾਂ ਤੇ ਨਾ ਕੰਪਨੀਆਂ ਹੋਰਾਂ ਨੇ ਲਾ ਲਓ ਜਾਂ ਕਿਸੇ ਨੇ ਕਾਪੀਆਂ ਵੀ ਕਰੀਆਂ। ਜਿਵੇਂ ਆਪਾਂ ਕਹਿ ਦਈਏ ਚਾਈਨਾ ਮੇਡ ਨਹੀਂ ਆ ਜਾਂਦੀਆਂ ਚੀਜ਼ਾਂ, ਚਾਈਨਾ ਮੇਡ ਵੀ ਬਹੁਤ ਬਣੇ ਆ। ਚਾਈਨਾ ਮੇਡਾਂ ਤੋਂ ਬਚਣ ਵਾਸਤੇ ਨੰਬਰ 1 ਤੇ ਤੁਹਾਨੂੰ ਪਹਿਲਾਂ ਆਪਾਂ ਪਹਿਚਾਣ ਤੋਂ ਹੀ ਵੀਰੇ ਗੱਲ ਕਰਦੇ ਆ। ਜਿਹੜਾ VITUM-H ADVANCE ਆ ਵੀਰੇ ਟਨੀਟਾ ਕੰਪਨੀ ਦਾ, ਢੱਕਣ ਦੇ ਉੱਪਰ ਵੀ ਟੀ ਲਿਖੀ ਹੋਈ ਆ ਤੇ ਜਿਹੜਾ ਮੇਨ ਇਹਦੀ ਪਹਿਚਾਣ ਆ ਨਾ, ਸਕੈਨਰ ਲਾਇਆ ਵੀਰੇ ਕੰਪਨੀ ਨੇ, ਧਿਆਨ ਨਾਲ ਦੇਖ ਲਓ। ਇਹ ਸਕੈਨਰ ਨੂੰ ਤੁਸੀਂ ਜਦੋਂ ਮੈਡੀਕਲ ਤੋਂ ਖਰੀਦੋਗੇ, ਇਹਨੂੰ ਸਰਚ ਕਰੋਗੇ ਵੀਰੇ, ਜਿਹੜਾ ਹੱਥ 'ਚ ਤੁਹਾਡੇ ਲੀਟਰ ਹੋਇਆ ਉਹੀ ਉਹ ਗੂਗਲ ਦੇ ਉੱਪਰ ਦਿਖਾਊਗਾ। ਆਹ ਹੈਸ਼ ਲਿਖ ਕੇ 1498 ਦਾ ਸੀਰੀਅਲ ਨੰਬਰ ਆ, ਤਾਂ ਉਹੀ ਉਹਦੇ ਉੱਪਰ ਤੁਹਾਨੂੰ ਸ਼ੋਅ ਹੋਊਗਾ। ਟਨੀਟਾ ਕੰਪਨੀ ਦਾ ਹੋਊ, ਡੱਬੇ ਉੱਪਰ ਵੀ VITUM-H ਲਿਖਿਆ ਹੋਊ ਵੀਰੇ, ਧਿਆਨ ਕਰ ਲਿਓ ਇੰਨਾ ਕੁ। ਤੇ ਹੁਣ ਵੀਰੇ ਤੱਤ ਇਹ 'ਚ ਕਿਹੜੇ ਕਿਹੜੇ ਪਾਏ ਆ ਕੰਪਨੀ ਨੇ ਨਵੇਂ? ਜ਼ਿੰਕ, ਕਾਪਰ ਤੇ ਕ੍ਰੋਮੀਅਮ, ਤਿੰਨ ਤਾਂ ਬਾਈ ਤੱਤ ਪਾਏ ਆ। ਤੇ ਜਿਹੜੀ ਬਾਇਓਟਿਨ ਦੀ ਲੇਵੇ ਵਾਸਤੇ ਆਪਾਂ ਕਹਿ ਦਈਏ ਨਾ, ਪਸ਼ੂ ਦਾ ਲੇਵਾ ਵਧੀਆ, ਚਲੋ ਸਾਈਜ਼ 'ਚ ਆ ਜੇ ਜਾਂ ਸ਼ੇਪ ਵਧੀਆ ਬਣੇ, ਕੁਛ ਸਹਾਰਾ ਕੁਛ ਪਰਸੈਂਟ ਇਹਨਾਂ ਦਾ ਹੁੰਦਾ, ਬਾਕੀ ਵੀਰੇ ਬਰੀਡ ਦੀ ਵੀ ਗੱਲ ਹੁੰਦੀ ਹੈ, ਠੀਕ ਆ। ਤੇ ਜੇ ਉਹ ਸਹਾਰਾ ਆਪਾਂ ਨੂੰ ਵਧੀਆ ਮਿਲੇ, ਡੋਜ਼ ਆ ਜਿਹੜੀ ਇਹਦੀ ਆਪਾਂ ਇਹ 10 ml ਦੇਣੀ ਆ ਇੱਕ ਦਿਨ ਬਸ, ਇੱਕ ਦਿਨ ਦੀ 10 ml dose ਆ, ਡੇਲੀ 10 ml ਤੁਸੀਂ ਡੋਜ਼ ਦੇਣੀ ਆ। ਉਹਦੇ ਵਿੱਚ ਹੀ ਵੀਰੇ 20 mg ਪਸ਼ੂ ਨੂੰ ਬਾਇਓਟਿਨ ਜਾਂਦਾ, 2% ਜਿਹੜਾ ਆਪਾਂ ਕਹਿ ਦਈਏ ਇੱਕ ਪਸ਼ੂ ਨੂੰ ਇੱਕ ਦਿਨ ਦੀ ਜਿਹੜੀ ਸਹੀ ਡੋਜ਼ ਆ। ਦੇਣ ਨੂੰ ਤੁਸੀਂ ਜੇ ਕਹਿ ਦੋਗੇ 30 ਜਾਂ 40 ml, 50 ml ਦੇ ਜਾਓਗੇ, ਉਹਦਾ ਵੀਰੇ ਕੋਈ ਫਾਇਦਾ ਨਹੀਂ, ਉਹ ਮਲ ਮੂਤਰ ਰਾਹੀਂ ਬਾਹਰ ਆਊਗਾ। ਹੁਣ ਵੀਰੇ ਮੇਨ ਆਪਾਂ ਗੱਲ ਕਰਦੇ ਹਾਂ ਤਿੰਨ ਜਿਹੜੇ ਤੱਤ ਪਾਏ ਆ, ਜ਼ਿੰਕ ਤੇ ਕਾਪਰ ਤੇ ਕ੍ਰੋਮੀਅਮ। ਜ਼ਿੰਕ ਦਾ ਜਿਹੜਾ ਕੰਮ ਆ, ਕਈ ਵਾਰੀ ਪਸ਼ੂ ਦੇ ਨਾ ਆਪਣੇ ਜ਼ਖਮ ਬਿਆਈਆਂ ਨਹੀਂ ਹੋ ਜਾਂਦੀਆਂ ਥਣਾਂ ਤੇ, ਜਾਂ ਆਪਾਂ ਕਹਿ ਦਈਏ ਸਕਿਨ ਜਿਹੀ ਖਰਦੜੀ ਰਹਿੰਦੀ ਆ ਵੀਰੇ, ਇਹ 10 ml ਦੀ ਰੋਜ਼ ਡੋਜ਼ ਪਾਓ, ਉਹ ਤੁਹਾਨੂੰ ਪ੍ਰੋਬਲਮ ਹੱਲ ਹੋਊਗਾ ਉਹਦਾ, ਵਧੀਆ ਸੈੱਟ ਹੋ ਜੂ ਪਸ਼ੂ, ਜ਼ਖਮ ਬਈਆਂ ਖਤਮ ਹੋਣਗੇ। ਖੁਰਾਂ ਦਾ ਵੀ ਵੀਰੇ ਸਾਫ਼ ਰਹਿਣਾ। ਆਹ ਸਾਉਣ ਭਾਦੋਂ ਜਾ ਕੇ ਪਸ਼ੂਆਂ ਦੇ ਖੁਰ ਹੁੰਦੇ ਆ ਨਾ, 10 ml ਦੀ ਡੋਜ਼ ਇਹ ਪਸ਼ੂ ਨੂੰ ਵਰਤ ਸਕਦੇ ਆਪਾਂ। ਤੇ ਕਾਪਰ ਨੰਬਰ 2 ਤੇ ਕਾਪਰ ਦੋਸਤੋ, ਐਂਜ਼ਾਈਮ ਐਕਟੀਵਿਟੀ।
ਪਸ਼ੂ ਦੀ ਭੁੱਖ ਵਧਾਉਂਦਾ, ਪਾਚਨ ਸ਼ਕਤੀ ਨੂੰ ਪਸ਼ੂ ਦੀ ਨੂੰ ਵਧੀਆ ਰੱਖਦਾ ਤੇ ਜਿਹਦੇ ਕਰਕੇ ਆਪਣਾ ਪਸ਼ੂ ਖਾਂਦਾ ਪੀਂਦਾ ਵਧੀਆ ਤੇ ਦੁੱਧ ਤੇ ਸਹੀ ਮੇਨਟੇਨ ਬਣਿਆ ਰਹਿੰਦਾ। ਨੰਬਰ 3 ਕ੍ਰੋਮੀਅਮ। ਕ੍ਰੋਮੀਅਮ ਦਾ ਕੰਮ ਪਤਾ ਕੀ ਆ? ਐਨਰਜੀ ਵਧਾਉਂਦਾ ਵੀਰੇ। ਦੁੱਧ ਵਾਲੇ ਪਸ਼ੂ ਦਾ ਜਦੋਂ ਕਈ ਵਾਰੀ ਸੁਸਤ ਜਿਹੇ ਰਹਿੰਦੇ ਆ, ਇਹਨੂੰ ਤੁਸੀਂ ਸਹੀ ਮਾਤਰਾ 'ਚ ਦਵੋਗੇ ਨਾ, ਐਨਰਜੀ ਵਧੀਆ ਅਪ ਰੱਖੂਗਾ ਤੇ ਦੁੱਧ ਤੇ ਪਸ਼ੂ ਬਣਿਆ ਰਹੂਗਾ, ਟਿਕਿਆ ਰਹੂ। ਜਿਹੜਾ ਵੀਰੇ ਇਹ 'ਚ ਬਾਇਓਟਿਨ ਮੇਨ ਆਪਾਂ ਕਹਿ ਦਈਏ ਕਿਵੇਂ ਕਿਹੜੇ ਆਧਾਰ ਤੇ ਇਹਨਾਂ ਨੇ ਪਾਇਆ, USPC, United state pharmacopoeia ਦੇ ਵੀਰੇ ਪੈਰਾਮੀਟਰ ਰਾਹੀਂ ਹਨਾ ਜਿੰਨਾ ਸੈਟਲ ਕਰਿਆ, ਓਨੇ ਮਾਤਰਾ 'ਚ ਬਾਇਓਟਿਨ ਇਹਦੇ ਵਿੱਚ ਪਾਇਆ ਹੋਇਆ ਤੇ ਤੰਦਰੁਸਤ ਪਸ਼ੂ ਵਾਸਤੇ 2% 20 mg ਬਹੁਤ ਆ ਇੱਕ ਦਿਨ ਦਾ। ਪਾ ਕੇ ਦੇਖਿਓ ਰਿਜ਼ਲਟ। ਬਾਕੀ ਜਿਹੜੇ ਸੱਜਣਾ ਨੇ ਵਰਤੇ ਆ ਨਾ, ਉਹਨਾਂ ਨੂੰ ਤਾਂ ਇਹ ਚੀਜ਼ਾਂ ਦਾ ਪਤਾ ਹੈਗਾ। ਕੋਈ ਐ ਤਾਂ ਹੈ ਨਹੀਂ ਵੀਰੇ ਕੋਈ ਨਵਾਂ ਆਇਆ ਟਨੀਟਾ ਕੰਪਨੀ। ਲੀਟਰਾਂ ਦੇ ਉੱਪਰ ਵੀ ਐ ਮਾਰ ਕੇ ਹੋਣਗੇ, ਢੱਕਣ ਉੱਪਰ ਵੀ। ਤੇ ਸਹੀ ਵੀਰੇ ਅਸਲੀ ਲੈ ਕੇ ਆਇਓ, ਐਵੇਂ ਫੇਕ ਅੱਜ ਕੱਲ ਬਹੁਤ ਆਈ ਜਾਂਦੇ ਆ। ਬਾਕੀ ਵੀਡੀਓ ਦੇਖਣ ਲਈ ਧੰਨਵਾਦ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ।